ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸ਼ਹਿਰ ਬਰਨਾਲਾ, ਸੇਖਾ ਰੋਡ, ਗੁਰੂ ਰਾਮਦਾਸ ਨਗਰ 'ਚ ਪਹੁੰਚੇ ਹੋਏ ਆ। ਕਹਿੰਦੇ ਵੀ ਜੱਗੀ ਬਰਨਾਲੇ ਵਾਲੇ ਕੋਲੇ ਚਾਰ ਦਿਖਾਵਾਂਗੇ ਗਾਵਾਂ, ਇੱਕ ਦਿਖਾਵਾਂਗੇ ਤਾਜੀ ਸੂਈ ਝੋਟੀ ਤੇ ਦੋ ਗਾਵਾਂ ਤਾਜ਼ੀਆਂ ਸੂਈਆਂ ਨੇ, ਜਰਸੀਆਂ ਕੁਆਲਿਟੀ ਵਾਲੀਆਂ, ਦੋਵਾਂ ਨਾਲ ਹੀ ਵੱਛੀਆਂ ਨੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ ਤੇ ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ। ਜਿਹੜੀ ਤਸੱਲੀ ਆ ਨਾ ਤੁਹਾਡੀ, ਤਸੱਲੀ ਸੱਜਣੋ ਹਰੇਕ ਪੱਖ ਤੋਂ ਕਰਾ ਦਾਂਗੇ। ਆ ਜਾ ਜੱਗੀ ਫਿਰ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ,
ਐਨ ਕਿਰਪਾ ਬਾਬੇ ਨਾਨਕ ਦੀ, ਐਨ ਪੂਰਾ ਸ਼ੁਕਰ ਹੈ ਪੂਰਾ।
ਚੱਲਦਾ ਟਿਪ ਟੌਪ, ਕਾਇਮ ਆ ਰਿਕਾਰਡ ਹੋਈ ਤੀਹ ਇਕੱਤੀ ਮਿੰਟਾਂ ਵਾਲਾ
ਮੈਂ ਕਿਹਾ ਜਮਾਂ ਰਿਕਾਰਡ ਤੋੜ ਕੰਮ ਆ ਪੂਰਾ।
ਸੈੱਟ ਸੈੱਟ ਆ ਕੰਮ।
ਅਗਲਾ ਹੁਣ ਐਂ ਵਾਲੇ ਮੰਦੇ 'ਚ ਵੀ ਇਸ ਟਾਈਮ ਪੂਰਾ ਰਿਕਾਰਡ ਤੋੜੀ ਜਾਂਦਾ।
ਠੀਕ ਹੈ ਗੱਲ। ਅੱਜ ਜੱਗੀ ਕਹਿੰਦਾ ਹਿੰਮਤ ਆਪਾਂ ਰੱਖਦੇ ਆ, ਜਦੋਂ ਵੀਡੀਓ ਪਾਏਂਗੇ ਵੀ ਤੀਹ ਇਕੱਤੀ ਮਿੰਟਾਂ 'ਚ ਹੀ ਮਾਲ ਸੇਲ ਹੋ ਜਾਂਦਾ।
ਮੈਂ ਕਿਹਾ ਬਾਈ ਪਰਮਾਤਮਾ ਦਾ ਬਾਕੀ ਦਾ ਹੈ ਨਾ ਵੀ ਕਿਰਪਾ ਚਾਹੀਦੀ ਆ ਬਾਬੇ ਨਾਨਕ ਦੀ, ਐਂ ਮਤਲਬ ਕਾਰੋਬਾਰ ਚੱਲ, ਕਿਉਂਕਿ ਤੀਹ ਇਕੱਤੀ ਮਿੰਟਾਂ 'ਚ ਵੀ ਬਾਈ ਇਹੋ ਜਿਹੀਆਂ ਸੇਲ ਹੁੰਦੀਆਂ ਹਨਾ, ਜਿਹੜੀਆਂ ਕਰਮ ਵਾਲੀਆਂ, ਜਦੋਂ ਆਪਾਂ ਕਿਸੇ ਨੂੰ ਸਾਫ਼ ਚੀਜ਼ਾਂ ਦੇਵਾਂਗੇ।
ਆ ਬੱਚਿਆਂ ਤੇ ਵੀ ਮਾਰਨੀ ਕਰੀ ਬੱਚੀਆਂ ਤੇ। ਹਾਂ ਠੀਕ ਹੈ ਗੱਲ। ਕਰ ਲਈਏ ਸ਼ੁਰੂ ਇਹ ਤੋਂ।
ਹਾਂ ਜੀ ਕਰ
ਆ ਮਾਰ ਗਰੀ ਇੱਕ ਨੰਬਰ ਤੇ ਕੈਮਰਾ, ਫਿਰ ਇੱਕ ਝੋਟੀ ਵੀ ਦਿਖਾਵਾਂਗੇ ਚੰਗੀ ਧੋਰ ਚੋਬਰਾ ਖੋਲ ਕੇ। ਸੂਆ ਕਿਹੜਾ ਬਾਈ ਇਹਦਾ,
ਸੂਆ ਬਾਈ ਜੀ ਦੂਜਾ ਗਾ।
ਕਦੋਂ ਸੂਈ ਆ?
ਸੂਈ ਪਰਸੋਂ ਦੀ ਆ ਵੀਰੇ, ਮੱਛੀ ਹੈ।
ਨਾਲ ਬੱਚੀ ਆ, ਫੁੱਲ ਵੱਡੇ ਕੱਦ ਕਾਠ ਵਾਲੀ ਆ ਗਈ।
ਮਾਲ ਤਾਂ ਨਾ ਆਪਣੀ ਵੀਡੀਓ ਤੋਂ ਬਾਅਦ ਐ ਮੰਨ ਲਓ ਵੀ ਸਤਾਰਾਂ ਅਠਾਰਾਂ ਗਾਵਾਂ ਵੇਚਤੀਆਂ ਤੇ ਉਹ ਵੀਡੀਓ ਪਾਉਣ ਦਾ ਟਾਈਮ ਹੀ ਨਹੀਂ ਲੱਗਿਆ।
ਠੀਕ ਹੈ ਗੱਲ,
ਹੁਣ ਵੀ ਵੀਰਾਂ ਦੀ ਬਾਹਲਿਆਂ ਦੀ ਡਿਮਾਂਡ ਸੀਗੀ, ਮੈਂ ਕਿਹਾ ਵੀ ਚਲੋ ਕੋਈ ਨਹੀਂ ਵੀਰੇ ਪਾਵਾਂਗੇ।
ਠੀਕ ਹੈ ਗੱਲ। ਵੀਡੀਓ ਆਉਣ ਦੋ।
ਹਾਂ
ਕੱਦ ਆ ਗਿਆ ਫੁੱਲ ਵੱਡਾ ਤੇ ਆ ਗਈ ਪੰਜਾਬ ਵਾਲੀ।
ਮੈਂ ਕਿਹਾ ਟੌਪਰ ਆ ਬਾਈ ਯਾਰ, ਇਦੋਂ ਉੱਤੇ ਮਤਲਬ ਜੇ ਫਿਰ ਨਾ ਉਹ ਜਿਹੜੀਆਂ ਲੱਖ ਲੁੱਖ ਤੋਂ ਬਾਹਰ ਵਾਲੀਆਂ ਜਰਸੀਆਂ ਹੁੰਦੀਆਂ, ਮਤਲਬ ਇਦੋਂ ਉੱਤੇ ਉਹ ਆ ਜਾਂਦੀਆਂ ਨੇ
ਹਾਂਜੀ, ਭਾ ਆਪਣਾ ਸਿਪਲਾ ਹੁੰਦਾ ਨਾ।
ਬਈ ਯਾਰ। ਵੀਰੇ ਕੀ ਗੱਲ ਆ ਨਾ, ਆਪਾਂ ਨੂੰ ਤਾਂ ਐਂ ਆ ਵੀ ਹਰ ਇੱਕ ਬੰਦਾ ਯਾਰ ਘਰ ਦਾ ਦੁੱਧ ਪੀਵੇ ਯਾਰ, ਪਸ਼ੂ ਪਾਲਣ ਹਨਾ, ਲੋਕਾਂ ਨੂੰ ਸ਼ੌਂਕ ਪਵੇ ਦੁਬਾਰੇ। ਜਿਹੜੇ ਮੁੰਡੇ ਬਾਹਰ ਨੂੰ ਭੱਜ ਰਹੇ ਆ ਜਾਂ ਕੋਈ ਹੋਰ ਕੰਮਾਂ ਕਾਰਾਂ 'ਚ ਪੁੱਠੇ ਸਿੱਧਿਆਂ 'ਚ ਵੜ ਰਹੇ ਆ, ਆਪਦੀ ਮਿਹਨਤ ਕਰਨ ਯਾਰ ਹਨਾ।
ਠੀਕ ਹੈ ਗੱਲ, ਠੀਕ ਹੈ ਗੱਲ ਤੇ
ਆਪਾਂ ਤਾਂ ਸਾਰੇ ਵੀਰਾਂ ਨੂੰ, ਵਪਾਰੀਆਂ ਨੂੰ ਵੀ ਕਹਿੰਦੇ ਯਾਰ ਕੋਈ ਵੀ ਬਾਈ ਆਉਂਦਾ ਬਸ ਖੋਟਾ ਡੰਗਰ ਨਾ ਦਿਓ, ਕਮਾਈ ਚਲੋ ਜੋ ਕਰਨੀ ਹੈ ਦੋ ਰੁਪਈਏ ਉਹ ਬਣੀ ਆਈ ਆ ਹਨਾ।
ਠੀਕ ਹੈ ਗੱਲ। ਸੂਆ ਹੈਗੀ ਆ ਦੂਜਾ ਤੇ ਥਣ ਇਹਨੂੰ ਸੱਜਣੋਂ ਲੱਗਿਆ ਨਾ ਮੱਝਾਂ ਨਾਲ ਦਾ। ਇਹਦੇ ਪੈਸੇ ਜੱਗੀ ਕਿੰਨੇ ਲਵਾਂਗੇ ਤੇ ਕਿੰਨੀ ਕੁ ਬੋਲੀ ਆ ਹੁਣ?
ਬਾਈ ਜੀ ਇਹਦੇ ਥੱਲੇ ਹੁਣ ਇਸ ਟਾਈਮ ਸਤਾਰਾਂ ਕਿਲੋ ਬੋਲੀ ਜਮਾ ਤਿਆਰ ਆ, ਚਾਹੇ ਕੋਈ ਵੀ
ਸਤਾਰਾਂ ਕਿਲੋ।
ਕਿਲੋ ਵਾਲੀ ਸਤਾਰਾਂ ਤਿਆਰ ਆ, ਕਹਿਣ ਦੀ ਨਹੀਂ। ਕੋਈ ਵੀ ਬੰਦਾ ਆਵੇ, ਇਹ ਨਹੀਂ ਵੀ ਆਪਾਂ ਵੀਹ ਹਜ਼ਾਰ ਸਾਈ ਪਾ ਕੇ ਚਵਾਉਣੀ ਆ, ਦਸ ਹਜ਼ਾਰ ਸਾਈ ਪਾ ਕੇ ਚਵਾਉਣੀ ਆ, ਜਿਹਨੇ ਇੱਥੇ ਆ ਕੇ ਚੋਣੀ ਆ ਉਹ ਦੋ ਡੰਗ ਤੇ ਚੋ ਸਕਦਾ।
ਪੈਸੇ। ਠੀਕ ਹੈ, ਠੀਕ ਹੈ ਜੀ,
ਜਦੋਂ ਸਤਾਰਾਂ ਕਿਲੋ ਨਾ ਪਤਾ ਉਦੋਂ ਪੈਸੇ ਲਵਾਂਗੇ, ਨਹੀਂ ਓਨਾ ਚਿਰ ਲੈਂਦੇ ਨਹੀਂ।
ਠੀਕ ਲੱਗਾ ਰੀ। ਟਾਈਮ ਵੀ ਦਿਖਾ ਦੇ ਓਏ, ਟਾਈਮ ਵੀ ਦੋ ਵੱਜ ਕੇ ਉੱਨੀ ਮਿੰਟ ਦਾ ਸਮਾਂ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਜੇ ਤੁਸੀਂ ਗੂਗਲ ਤੇ ਕਹਿੰਦੇ ਹੋ ਰੇਂਜ ਘੱਟ ਨਹੀਂ, ਫਿਰ ਮੈਂ ਗੂਗਲ 'ਚੋਂ ਵੀ ਟਾਈਮ ਦਿਖਾ ਦਿੰਦਾ ਕੱਢ ਕੇ। ਦੋ ਵੱਜ ਕੇ ਉੱਨੀ ਮਿੰਟ ਦਾ ਟਾਈਮ ਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਪੈਸੇ ਕਿੰਨੇ ਲਵਾਂਗੇ ਜੱਗੀ ਦੇ?
ਬਾਈ ਇਹਦਾ ਬਿਆਸੀ ਹਜ਼ਾਰ ਰੁਪਇਆ ਲੈ ਲਾਂਗੇ।
ਬਿਆਸੀ ਚੋਂ ਮਾਨਤਾਨ।
ਹਾਂ ਮਾਨਤਾਨ ਕਰਾਂਗੇ ਜ਼ਰੂਰ ਜੀ, ਇਹ ਜੀ ਗੱਲ ਨਹੀਂ, ਜਿੰਨਾ ਕੁ ਆਪਣਾ ਹੁੰਦਾ ਅੱਗੇ, ਮਤਲਬ ਆਪਣੇ ਨਜਾਇਜ਼ ਮੁੱਲ ਨਹੀਂ ਹੋਣਗੇ ਵੀ ਆਪਾਂ ਉਹੀ ਪਹਿਲਾਂ ਕੁਆਲਿਟੀ ਦੇ ਹਿਸਾਬ ਨਾਲ ਮੁੱਲ ਹੋਣਗੇ ਹਨਾ।
ਠੀਕ ਹੈ ਗੱਲ, ਠੀਕ ਹੈ ਗੱਲ। ਕੁਆਲਿਟੀ ਦੇ ਹਿਸਾਬ ਨਾਲ। ਤੇ ਹੁਣ ਮਾਰ ਗਿਆ ਜੀ ਆ ਦੋ ਨੰਬਰ ਵਾਲੀ ਤੇ ਵਜਨ ਵਜੂਦ ਇਹ ਬੱਚੀ ਦੀ ਵੀ ਚੰਗਾ।
ਪਹਿਲਣ ਬੱਚੀ ਆ ਬਾਈ ਜੀ, ਚਾਰ ਦੰਦ ਦਾ ਮੂੰਹ ਇਹ ਵੀ।
ਧੋਰ ਚੋਬਰਾ ਖੋਲ ਕੇ, ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ, ਵਜਨ, ਵਜੂਦ, ਢਾਂਚਾ ਤੇ ਬਾਡੀ ਦਾ ਸਟਰਕਚਰ ਇਹਦਾ ਵੀ ਫੁੱਲ ਮਜ਼ਬੂਤ ਆ।
ਮੈਂ ਕਿਹਾ ਲੇਵਲ ਲੂਵਲ ਯਾਰ ਬਾਹਲਾ ਚੰਗਾ ਯਾਰ, ਕਰਮ ਵਾਲੀਆਂ ਇਹ ਕੰਮ ਆ ਨਾ, ਚਾਹੇ ਸਾਰੀ ਉਮਰ ਚ ਹੋਈ ਜਾਵੇ, ਕੋਈ ਦਸ ਦਸ ਸੂਏ ਬੁੜੀਆਂ ਨਹੀਂ ਹੁੰਦੀਆਂ।
ਠੀਕ ਆ, ਬੈਠਣ ਵਾਲੀਆਂ ਗਾਵਾਂ ਨਹੀਂ ਨਾਲ ਇਹਦੇ ਵੀ ਬੱਚੀ ਜੱਗੀ।
ਮੈਂ ਕਿਹਾ ਯਾਰ ਟੌਪਰ ਬੱਚੀਆਂ ਬਾਈ, ਬੱਚੀ ਜੀ ਬੱਚੀ। ਅਗਲਾ ਜਰਸੀਆਂ ਦਾ ਚਲੋ ਆਪਾਂ ਇਹ ਨਹੀਂ ਕਿਸੇ ਵਪਾਰੀ ਨੂੰ ਮਾੜਾ ਨਹੀਂ ਕਹਿੰਦੇ ਹਨਾ, ਜਰਸੀਆਂ ਦਾ ਤਕਰੀਬਨ ਸਾਰੇ ਵੀਰ ਹੀ ਲੈ ਕੇ ਜਰਸੀ ਕਹਿੰਦੇ ਪਰ ਲਾਲ ਜੇ ਕਲਰ ਨੂੰ, ਪਰ ਇਹ ਨੇ
ਠੀਕ ਆ ਗੱਲ, ਠੀਕ ਆ ਗੱਲ ਅਸਲ।
ਜਿਹੜਾ ਟੌਪਰ ਬੱਚੇ ਆ ਨਾ, ਇਹ ਨੇ ਮਤਲਬ ਜਿਹੜੇ ਅੱਜ ਦੇ ਦੁੱਧ ਪੀਣ ਵਾਲੇ ਵੀਰਾਂ ਦੇ ਜਰਸੀਆਂ ਇਹ ਨੇ ਜਿਹੜੀਆਂ, ਚਲੋ ਜੇ ਫਾਰਮ ਟਾਈਪ ਲਾਈਏ ਉਹਦਾ ਵੱਡੀਆਂ ਉੱਚੀਆਂ ਕੁਆਲਟੀਆਂ ਹੋ ਜਾਂਦੀਆਂ ਹਨਾ।
ਹਾਂਜੀ, ਠੀਕ ਆ ਗੱਲ। ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਨਾਲ ਇਹਦੇ ਵੀ ਬੱਚੀ ਆ ਤੇ ਆਰਡਰ ਵੀ ਨਾਲ ਲੱਗਵਾਂ ਰੱਖਦੀ ਆ।
ਮੈਂ ਕਿਹਾ ਬਾਈ ਯਾਰ ਬਾਹਲੀ ਚੰਗੀ ਆ ਯਾਰ।
ਤੇ ਜਿਹੜੀ ਥਣ ਦੀ ਸ਼ੇਪ ਆ ਨਾ, ਚਾਹੇ ਘੰਟਾ ਦੋ ਘੰਟੇ ਚਵਾਈ ਲੰਘ ਜੇ, ਉਹ ਥਣ ਤੁਹਾਡਾ ਚੂੰਦਾ ਨਹੀਂ, ਨਾ ਇਹਨੂੰ ਮਸਟੈਟਸ ਹੋਵੇ, ਕਿਉਂਕਿ ਇਹਦਾ ਸਰਾਖ ਛੇਤੀ ਬੰਦ ਹੋ ਜਾਣਾ ਥਣ ਤੇ।
ਮੈਂ ਕਿਹਾ ਬਾਈ ਯਾਰ ਆਪਾਂ ਨਾ ਬਾਕੀ ਤੁਸੀਂ ਆਪਣੀਆਂ ਵੀਡੀਓ ਕਿੰਨੀਆਂ ਹਨਾ ਤੁਹਾਡੇ ਚੈਨਲ ਤੇ ਘੱਟੋ ਘੱਟ ਸੌ ਵੀਡੀਓ ਅਪਲੋਡ ਹੋਊ ਆਪਣੀ, ਆਪਾਂ ਥਣ ਲੇਵੇ ਦੀ ਗਾਂ ਕੁਆਲਿਟੀ ਦੀ ਮਾੜੀ ਨਹੀਂ ਲੈ ਕੇ ਆਉਂਦੇ।
ਹਾਂਜੀ ਹਾਂਜੀ। ਪੈਸੇ ਜੱਗੀ ਇਹਦੇ?
ਪੈਸੇ ਬਾਈ ਜੀ ਇਹਦਾ ਪਝੱਤਰ ਹਜ਼ਾਰ ਰੁਪਇਆ ਲੈ ਲਾਂਗੇ।
ਇਹਦਾ ਲੈ ਲਾਂਗੇ ਪਚੱਤਰ, ਜੋੜੇ ਚ ਮਾਫੀ ਕਰ ਦਾਂਗੇ।
ਹਾਂ ਜੀ ਮਾਫੀ ਕਰ ਮਾਂ ਤਾਂ ਫੁੱਲ ਕਰਾਂਗੇ ਵੀਰੇ, ਹੰਕਾਰ ਰੋਹਬ ਨਹੀਂ ਕੋਈ, ਆਏ ਵੀਰ ਨੂੰ ਬਹਿੜ ਦੇ ਕੇ ਤੋਰਾਂਗੇ।
ਠੀਕ ਆ ਗੱਲ, ਠੀਕ ਹੈ ਜੀ।
ਬਾਕੀ ਇੱਕ ਗੱਲ ਹੋਰ ਵੀ ਆ, ਆਪਣੇ ਕੋਲੇ ਕੱਲ ਨੂੰ ਪੰਦਰਾਂ ਵਹਿੜਾਂ ਆ ਜਾਣਗੀਆਂ,
ਹਾਂਜੀ, ਠੀਕ ਹੈ ਜੀ। ਪੰਦਰਾਂ ਹੋਰ ਆ ਜਾਣਗੀਆਂ ਕੱਲ।
ਪੰਦਰਾਂ ਆਪਣੇ ਕੋਲੇ ਹੋਰ ਆ ਜਾਣਗੀਆਂ।
ਠੀਕ ਹੈ ਗੱਲ,
ਉਹਨਾਂ ਵਹਿੜਾਂ ਦੀ ਆਪਾਂ ਵੀਡੀਓ ਪਾਵਾਂਗੇ ਜੁਮੇ ਨੂੰ ਜਾਂ ਬਾਹਰ ਤੱਕ।
ਠੀਕ ਹੈ ਗੱਲ। ਤੇ ਇਹ ਤਿੰਨ ਨੰਬਰ ਵਾਲੀ
ਇਹ ਬਾਈ ਜੀ ਦੋ ਦੰਦ ਦਾ ਮੂੰਹ ਪਹਿਲਣ ਹੈਗੀ ਜਮਾਂ, ਮਾੜੀ ਜੀ ਥੋੜੀ ਜਿਹੀ ਵੀ ਕਿਸੇ ਨੇ ਸੰਭਾਈ ਨਹੀਂ ਕਰੀ ਵਿਚਾਰੀ ਦੀ, ਥੋੜੀ ਜਿਹੀ ਉੱਤੋਂ ਫਿੱਕੀ ਰਹੀ ਹੋਈ ਹੈ, ਕੁਆਲਿਟੀ ਬਹੁਤ ਜ਼ਿਆਦਾ ਯਾਰ।
ਤੋਰ ਚੋਬਰਾ ਖੋਲ ਕੇ। ਠੀਕ ਹੈ ਜੀ। ਕੱਦ ਫੁੱਲ ਵੱਡਾ ਹਨਾ,
ਹਾਂ ਕੱਦ ਪੂਰਾ ਟੌਪ ਆਗਾ।
ਕੱਦ ਆ ਗਿਆ ਫੁੱਲ ਵੱਡਾ। ਦੰਦਾਂ 'ਚ ਬਾਈ ਕਹਿੰਦਾ ਸਿਰਫ ਦੋ ਦੰਦ ਹੀ ਆ, ਗੱਬਣਾ ਇਹ।
ਹਾਂ ਗੱਭਣ ਆ ਵੀਰੇ, ਇਹ ਨਾ ਦੇਖਣ ਨੂੰ ਐ ਲੱਗਦਾ ਜਿਵੇਂ ਅੱਖਰ ਵਾਇਆ ਹੁੰਦਾ।
ਠੀਕ ਹੈ ਗੱਲ। ਆ ਗਈ ਗੱਬਣ ਤੇ ਭਲ ਕਰ ਗਈ ਇੱਕ ਪਾਸੇ ਥੋੜੀ ਜਿਹੀ ਨਾ।
ਹਾਂ ਬਾਈ ਬੈਠਣ ਨੂੰ ਆਪਣੇ ਥੋੜਾ ਜਿਹਾ ਪੱਕਾ ਥਾਂ ਜ਼ਿਆਦੇ ਆ, ਕਿਉਂਕਿ ਆ ਬਾਹਰੇ ਕੱਚੇ ਜਿਹੇ ਜਿਹੇ ਵੇਲੇ ਧੁੱਪ ਹੋ ਜਾਂਦੀ ਆ, ਆਪਣੇ ਕੋਲ ਅੰਦਰ ਰੇਤੇ ਰੂਤੇ ਦਾ ਪ੍ਰੋਜੈਕਟ ਹੈ ਨਹੀਂ ਇੰਨਾ।
ਠੀਕ ਹੈ ਗੱਲ। ਉਹ ਸਟਰਕਚਰ ਦੀ ਆ ਗਈ ਮਜ਼ਬੂਤ ਫੁੱਲ ਹਨਾ,
ਬਾਈ ਬਾਈ ਚੰਗੀ ਨਿਕਲੂ ਯਾਰ, ਬਹੁਤ ਪੂਰੀ ਟੌਪ ਯਾਰ, ਜਿਹਨੂੰ ਅੱਜ ਦੇ ਸਮੇਂ ਦੀ ਮਤਲਬ ਦੁੱਧ ਪੀਣ ਵਾਲੀ ਬੱਚੀ ਆਪਾਂ ਨਾ, ਜੇ ਕਿਸੇ ਨੇ ਬਰੀਡ ਤਿਆਰ ਕਰਨੀ ਹੈ ਜਾਂ ਬੱਚੇ ਤੋਂ ਮਤਲਬ ਘਰੇ ਚੋਣੀ ਹੈ ਹਨਾ।
ਕਮਾਲ ਆ ਜੀ। ਹਾਂਜੀ, ਇਹ ਆ ਗਈ ਦੰਦਾਂ 'ਚ ਦੋ ਦੰਦ, ਕੱਦ ਵੀ ਫੁੱਲ ਵੱਡਾ ਤੇ ਮਜ਼ਬੂਤ ਸਟਰਕਚਰ ਦੀ ਆ।
ਰੋਕ ਲਾ ਪੁੱਤ, ਰੋਕ ਲਾ ਮੜੀ। ਆਉਂਦੇ ਸੂਏ ਨੂੰ ਐ ਮੰਨ ਲਓ ਜੀ ਇੱਕ ਲੱਖ ਦੀ ਬੱਚੀ ਤਿਆਰ ਹੋਣ ਵਾਲੀ ਆ।
ਇੱਥੇ ਰੋਕ ਲਾ ਬਾਈ, ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਗਰੀ ਕੈਮਰਾ। ਦੰਦਾਂ 'ਚ ਬਾਈ ਕਹਿੰਦਾ ਸਿਰਫ ਦੋ ਦੰਦ ਹੀ ਆ।
ਮੂੰਹ ਪੱਟ ਕੇ ਦਿਖਾ ਦਿੰਦੇ ਚਾਹੇ, ਕੋਈ ਗੱਲ ਨਹੀਂ ਬਾਈ, ਪੈਰ ਨਾ ਵੜਦੇ, ਤੇਰੇ ਚੱਪਲਾਂ ਪਾਈਆਂ ਹੋਈਆਂ ਨੇ।
ਢਾਂਚਾ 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 ਬਹੁਤ ਮਜ਼ਬੂਤ ਆ ਗਿਆ ਇਹਦਾ।
ਕਿਆ ਹੋ ਰਿਹਾ
ਆ ਲੈ ਚੱਲ ਬਾਈ, ਲੈ ਚੱਲ ਅੰਦਰਲੇ ਬੰਨੇ। ਤੇ ਦਿਨ ਕਿੰਨੇ ਕੱਢੂ ਜੱਗੀ ਇਹ?
ਬਾਈ ਜੀ? ਦਿਨ ਤਾਂ ਐ ਮੰਨੋ ਵੀ ਜਿਹੜਾ ਚੀਪਾ ਆਉਂਦਾ ਉਹਦਾ ਉਹ ਤਾਂ ਹੈਗਾ ਹਫਤੇ ਵਾਲਾ ਵੀ ਹਫਤਾ ਖੁੱਲਾ ਕੱਢ ਦੂਗੀ, ਗੱਡੀ 'ਚ ਚੜ੍ਹ ਕੇ ਵਿਚਾਰੀ ਦੋ ਦਿਨ ਪਹਿਲਾਂ ਵੀ ਸੂ ਸਕਦੀ ਹੈ ਹਨਾ, ਪਤਲੀ ਹੈ ਥੋੜੀ ਜੀ।
ਹਾਂਜੀ, ਠੀਕ ਆ ਗੱਲ। ਆਰਡਰ ਰੱਖਦੀ ਆ ਨਾਲ ਲੱਗਮਾ ਜਮਾ ਹਨਾ।
ਮੈਂ ਕਿਹਾ ਬਾਹਲਾ ਫਿਕਸ ਆਰਡਰ ਆ ਵੀਰੇ ਯਾਰ, ਬਾਹਲੀ ਚੰਗੀ ਬਣੂਗੀ।
ਠੀਕ ਹੈ ਗੱਲ। ਇੱਥੋਂ ਆਰਡਰ ਬਹੁਤ ਸੋਹਣਾ ਬਣਾਉਂਦੀ ਆ। ਪੈਸੇ ਇਹਦੇ
ਪੈਸੇ ਬਾਈ ਜੀ ਇਹਦਾ ਬਾਹਠ ਹਜ਼ਾਰ ਰੁਪਇਆ ਲੈ ਲਾਂਗੇ ਬਸ, ਆਪਾਂ ਮੁੱਲ ਨਹੀਂ ਕਰਨੇ ਵੀਰੇ ਯਾਰ।
ਸਿਰਫ
ਜੇ ਤੁਹਾਡੀ ਵੀਡੀਓ ਮੈਂ ਕਿਹਾ ਤੁਹਾਡੇ ਚੈਨਲ ਤੇ ਮੁੱਲ ਕਰਨੇ ਹੋਏ ਫਿਰ ਤਾਂ ਯਾਰ ਕੋਈ
ਆ ਇਹਦਾ ਬਾਈ ਕਹਿੰਦਾ ਲੈ ਲਾਂਗੇ ਬਾਹਠ ਹਜ਼ਾਰ। ਇਹ ਆ ਗਈ ਤਿੰਨ ਨੰਬਰ ਤੇ। ਤੇ ਹੁਣ ਮਾਰਦੇ ਕਰੀ ਆ ਚਾਰ ਨੰਬਰ ਵਾਲੀ ਤੇ, ਇਹ ਕਿਹੜੀ ਕੰਪਨੀ ਚ ਪਾਵਾਂਗੇ?
ਇਹ ਬਾਈ ਕੰਪਨੀ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ ਜੀ।
ਤੋਰ ਹੋ ਕੇ
ਸਾਹੀਵਾਲ ਇਹਦੇ ਚ ਮੰਨੋ ਵੀ ਹਾਂ ਜੀ ਸੱਠ ਪਰਸੈਂਟ ਹੈਗੀ ਤੇ ਜਰਸੀ ਚਾਲੀ ਪਰਸੈਂਟ ਹੈਗੀ।
ਜ਼ਿਆਦੇ ਆ। ਠੀਕ ਹੈ, ਠੀਕ ਹੈ ਗੱਲ,
ਜਿਹੜਾ ਤਾਂ ਇਹਦਾ ਬੋਡੀ ਸਟਰਕਚਰ ਹੈਗਾ, ਮਤਲਬ ਮੂੰਹ ਮੱਥਾ ਉਹਦਾ ਹੈਗਾ ਸਾਹੀਵਾਲਾਂ ਦਾ, ਜਿਹੜਾ ਇਹਦਾ ਥਣ ਲੇਵਾ ਕੁਆਲਿਟੀ ਆ ਉਹ ਹੈਗੀ ਜਰਸੀਆਂ।
ਠੀਕ ਹੈ ਜੀ, ਠੀਕ ਹੈ ਗੱਲ। ਸੂਆ ਕਿਹੜਾ ਜੱਗੀ ਦਾ?
ਸੂਆ ਪਹਿਲਾਂ ਬਾਈ ਬਿਲਕੁਲ ਪਹਿਲਣ,
ਦੰਦ ਇਹ?
ਦੰਦਾਂ ਦੀ ਵੀਰੇ ਪੱਟੀ ਨਹੀਂ ਯਾਰ, ਚੌਗੀ ਛਿੱਗੀ ਹੋ ਸਕਦੀ ਆ, ਦੇਖੇ ਚੈੱਕ ਨਹੀਂ ਕਰੀ, ਹਫਤਾ ਹੀ ਲੈ ਜੂਗੀ ਜੀ ਇਹ ਵੀ।
ਠੀਕ ਹੈ ਗੱਲ। ਕਿੰਨੇ ਕਿੰਨੇ ਕੁ ਦਿਨ ਕੱਢਦੀ ਆ?
ਬਾਕੀ ਗਰਮੈਸ਼ ਆ ਗੱਡੀ ਗੁੱਡੀ ਚ ਚੜ ਕੇ ਡੰਗਰ ਦੋ ਦਿਨ ਪਹਿਲਾਂ ਸੂ ਪੈਂਦਾ ਹਨਾ, ਜਿਹੜੀ ਗਰਮੈਸ਼ ਦੀ ਮਤਲਬ ਆਪਾਂ ਤੱਕ ਨਹੀਂ ਲਾ ਸਕਦੇ ਗਰਮੈਸ਼ ਚ ਡੰਗਰ ਦੀ, ਸੂ ਪੈਂਦੀਆਂ ਨੇ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਜੇ ਗੱਲਬਾਤ ਕਰ ਲਈਏ ਲੰਬਾਈ ਦੀ ਸੱਜਣੋ, ਲੰਬੀ ਵੀ ਚੰਗੀ ਆ ਗਈ ਬੈੜ।
ਪੂਰੀ ਟੌਪ ਆ ਬਾਈ ਯਾਰ, ਕਿਸੇ ਪਾਸੇ ਵੀ ਯਾਰ ਐ ਨਹੀਂ ਹੈਗੀ ਮਤਲਬ ਹਾਂ ਸੀਲ ਠੰਡੀ ਜਿਵੇਂ ਮੰਨ ਲੈ ਨਹੀਂ, ਜਿਹੜੀ ਅਗਲਾ ਕਹਿੰਦਾ ਲੱਤ ਮਾਰਦੀ ਆ ਜਾਂ ਹੋਰ ਆ ਹਨਾ, ਉਹ ਚੀਜ਼ ਦਾ ਤਾਂ ਯਾਰ ਮਤਲਬ ਪੂਰਾ
ਹਾਂ, ਇੱਥੋਂ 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 ਦਿਖਾ ਦੀ ਕਰੀ ਇੱਧਰਲੇ ਪਾਸਿਓਂ ਫੇਸ ਕੁਆਲਿਟੀ ਦੇ। ਠੀਕ ਹੈ ਜੀ, ਸਿਰੇ ਹੀ ਆ ਕੰਮ,
ਬਾਈ ਥਣ ਲੇਵੇ ਦੀ, ਕੋਈ ਭਾਰ ਬੁਖਾਰ ਦੀ, ਕਿਸੇ ਵੀ ਤਰ੍ਹਾਂ ਦਾ ਕੁਝ ਖਾਂਦੀ ਪੀਂਦੀ ਨਾ ਹੋਵੇ, ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੁੰਦੀ ਆ।
ਕਮਾਲ ਆ ਬਾਈ। ਹਾਂਜੀ,
ਜਿਹੜਾ ਦੁੱਧ ਆ ਵੀਰੇ, ਉਹ ਜਿਹੜੀਆਂ ਸੂਈਆਂ ਉਹਨਾਂ ਦਾ ਆਪਣੇ ਅੱਜ ਦੇ ਘਰ ਦੀ ਗਾਰੰਟੀ ਆ, ਗਾਹਾਂ ਅਗਲੇ ਦੀ ਸੇਵਾ ਦਾ ਹਨਾ।
ਠੀਕ ਆ ਗੱਲ।
ਦੁੱਧ ਦੀ ਆਪਾਂ ਕਿਸੇ ਦੀ ਵੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ ਵੀਰੇ, ਆਪਾਂ ਵੀ ਬੋਡੀ weight ਤੋਂ ਤੇ ਜਾਤ ਕੁਆਲਿਟੀ ਤੋਂ ਹੀ ਅੰਦਾਜ਼ਾ ਲਾਉਂਦੇ ਆ।
ਇੱਕ ਆਈਡੀਆ ਲਾ ਸਕਦੇ ਆ ਆਪਣੇ ਅੱਖਾਂ 'ਚ ਕੋਈ ਐਸਾ ਕੈਮਰਾ ਨਹੀਂ ਲੱਗਿਆ ਨਾ।
ਹਾਂ ਵੀਰੇ ਕੀ ਗੱਲ ਹੁੰਦੀ ਹੈ ਨਾ, ਇਹਦੇ 'ਚ ਜ਼ਿਆਦਾ ਕਰਨ ਚ ਲੜਾਈਆਂ ਵਾਲਾ ਕੰਮ ਵੱਧ ਹੋ ਜਾਂਦਾ
ਠੀਕ ਆ ਗੱਲ। ਇੱਥੋਂ ਦਿਖਾ ਦੀ ਗਰੀ ਅਡਰ ਕੁਆਲਿਟੀ ਗਾਂਹ ਵਾਲੇ ਪੱਖ ਤੋਂ, ਥਣ ਦਾ ਸਾਈਜ਼ ਇਹ ਵੀ ਸੋਹਣਾ ਰੱਖਦੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਬਾਈ ਜੀ। ਇਹਦਾ ਹਾਂ ਨਾ ਪਚਵੰਜਾ ਹਜ਼ਾਰ ਰੁਪਇਆ ਲੈ ਲਾਂਗੇ ਬਸ।
ਪਚਵੰਜਾ ਹਜ਼ਾਰ। ਤੇ ਹੁਣ ਮਾਰਦੇ ਗਰੀ ਆਹ ਝੋਟੀ ਤੇ ਕੈਮਰਾ, ਇਹਦੇ ਨਾਲ ਕੱਟੀ ਆ ਮੇਰਾ ਖਿਆਲ ਆ ਨਾ, ਕੱਟੀ ਬਾਹਲੀ ਜ਼ਬਰਦਸਤ ਹੈ।
ਹਾਂਜੀ ਕੱਟੀ ਆ ਬਾਈ ਜੀ, ਉਹ ਖੜੀ ਆ ਕੱਟੀ,
ਇਹਦੇ ਨਾਲ ਕੱਟੀ ਵੀ ਤੁਹਾਨੂੰ ਦਿਖਾਊਂਗਾ, ਇਹਦਾ ਅਡਰ ਦਿਖਾ ਦਿੰਦਾ ਇੱਥੋਂ।
ਇਹਨੂੰ ਕੋਈ ਬਾਜ਼ਾਰ ਨਹੀਂ ਲੱਗਿਆ ਹੋਇਆ ਵੀਰੇ, ਇਹ ਕੋਈ ਆਪਣਾ ਵੀਡੀਓ ਪਾਉਣ ਦਾ ਇਰਾਦਾ ਨਹੀਂ ਸੀ ਇਹਦਾ।
ਠੀਕ ਆ ਗੱਲ, ਠੀਕ ਆ ਗੱਲ,
ਤੁਸੀਂ ਆ ਗਏ, ਮੈਂ ਕਿਹਾ ਵੀ ਚਲੋ ਚੱਲ ਨਾਲ ਹੀ ਝੋਟੀ ਪਾ ਦਈਏ।
ਠੀਕ ਆ ਗੱਲ। ਝੋਟੀ ਦੀ ਬਾਈ ਕਹਿੰਦਾ ਹੈ ਨਹੀਂ ਦੀ ਕੋਈ ਸਕੀਮ ਪਾਉਣ ਦੀ, ਚਲੋ ਨਾਲ ਇਹ ਪਾਤੀ। ਬਾਕੀ ਥਣ ਸੋਹਣਾ ਰੱਖਦੀ ਆ, ਤੋਰੀ ਖੋਲ ਕੇ ਚੋਬਰਾ।
ਚਵਾਈ ਚਵਾਈ ਦੀ ਬਹੁਤ ਚੰਗੀ ਆ ਬਾਈ ਯਾਰ, ਪੂਰੀ ਟੌਪ ਆ ਗਈ ਬੋਲੀ ਦੇ ਥੱਲੇ।
ਠੀਕ ਆ ਗੱਲ।
ਹੁਣ ਵੀਰੇ ਐ ਮੰਨ ਲੈ ਐਵੇਂ ਮੈਂ ਕਹਾਉਣ ਨੂੰ ਹੁਣ ਸੂਆ ਦੂਜਾ ਵੀਰੇ, ਹਜੇ ਹੋ ਸਕਦਾ ਵੀ ਦੰਦਾਂ 'ਚ ਹੋਵੇ।
ਸੂਆ? ਠੀਕ ਆ ਗੱਲ, ਠੀਕ ਆ ਜੀ।
ਜਿਹੜਾ ਬੋਡੀ ਸਟਰਕਚਰ ਕੱਟੀ ਇਹਦੇ ਮੰਗਰ ਆ।
ਆ ਆ ਗਈ ਨਾਲ ਇਹਦੇ ਕੱਟੀ, ਚੰਗੀ ਸਮੀ ਪਲੀ, ਸੂਈ ਕਾ ਇੱਕ ਦਿਨ ਦੀ ਤੇ ਬਟਨਾਂ ਦੀ ਆ ਗਈ ਕਰੀ।
ਸੂਈ ਨੂੰ ਬਾਈ ਇਹਨੂੰ ਨੌਵਾਂ ਦਿਨ ਹੋ ਗਿਆ, ਅੱਜ ਆਪਣੇ ਕੋਲੇ ਸੂਈ ਆ, ਜੇਰ ਜੱਪੇ ਦੀ ਫੁੱਲ ਗਾਰੰਟੀ ਹੋਊਗੀ, ਮਤਲਬ ਇਹ ਨਹੀਂ ਹੈਗਾ ਵੀ ਉਹੀ ਕਹਿਣ ਨੂੰ ਆ, ਵਜਨ ਪੂਰਾ ਫੁੱਲ ਆ
ਠੀਕ ਆ ਜੀ। ਵਜਨ ਫੁੱਲ ਆ ਗਿਆ ਨਾ, ਆ ਚੜਾਈ ਵਾਲੀ ਝੋਟੀ ਆ, ਵਜਨ ਵਾਲੀ।
ਬਾਈ। ਅਸੀਂ ਕੱਟੀ ਨੂੰ ਪੂਰੀ ਰਜਾ ਕੇ, ਕੱਟੀ ਪਤਾ ਨਹੀਂ ਦੋ ਕਿਲੋ ਪੀਂਦੀ ਆ, ਪਤਾ ਨਹੀਂ ਤਿੰਨ ਕਿਲੋ ਪੀਂਦੀ ਆ, ਅਸੀਂ ਨੌ ਕਿਲੋ ਦੁੱਧ ਚੋ ਲੈਂਦੇ ਹਾਂ।
ਹਾਂਜੀ, ਠੀਕ ਹੈ ਜੀ।
ਐਵੇਂ ਕਹਾਉਣ ਨੂੰ ਅਸੀਂ ਤਾਂ ਕਹਿੰਦੇ ਵੀ ਸੀਗਾ ਤੇਰਾਂ ਕਿਲੋ ਇਹਦੇ ਥੱਲੇ ਬੌਲੀ ਤਿਆਰ ਆ ਜੀ ਚੌਦਾਂ।
ਕਿੰਨੇ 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 ਦਿਨ ਦੀ ਸੂਈ ਆ?
ਸੂਈ ਨੂੰ ਬਾਈ ਅੱਠਵਾਂ ਨੌਵਾਂ ਦਿਨ ਹੋ ਗਿਆ।
ਠੀਕ ਹੈ ਗੱਲ।
ਆਪਣੇ ਕੋਲੇ ਸੂਈ ਹੈਗੀ ਘਰੇ, ਗੱਬਣ ਦੀ ਵੀਡੀਓ ਆਪਣੇ ਕੋਲੇ, ਆਪਣੇ ਕੋਲ ਗੱਬਣ।
ਠੀਕ ਹੈ ਗੱਲ। ਠੀਕ ਹੈ ਗੱਲ।
ਬਾਕੀ ਇੱਕ ਹੋਰ ਗੱਲ ਆ, ਇਹ ਆਈ ਹੋਈ ਆ ਰਾਜਸਥਾਨ ਚ,
ਹਾਂਜੀ, ਹਾਂ, ਪੂਰੀ ਚੜਾਈ ਵਾਲੇ ਲੇਵੇ ਚ ਆ ਗਈ ਹੈ ਨਾ।
ਪੂਰੀ ਫੁੱਲ ਕੁਆਲਿਟੀ ਵਾਲੀ ਝੋਟੀ ਆ। ਆਪਾਂ ਲਿਆਂ ਆਪਾਂ ਤਾਂ ਵੈਸੇ ਚਲੋ ਘਰ ਵਾਸਤੇ ਝੋਟੀ ਲਿਆਂਦੀ ਆ ਇਹ, ਮੈਂ ਕੋਈ ਵੀਡੀਓ 'ਚ ਪਾਤੀ ਜੇ ਮੇਰੇ ਕੋਲ ਨਾ ਗੱਭਣਾ ਝੋਟੀਆਂ ਮਿਲ ਗਈਆਂ ਮੈਨੂੰ ਕੱਲ ਤਿੰਨ ਚਾਰ ਤੋਕਣਾ ਗੱਭਣਾ, ਮੈਂ ਕਿਹਾ ਚਲੋ ਆਪਾਂ ਪਾਲ ਲਾਂਗੇ, ਤੋਕਣਾ ਗੱਭਣਾ ਤਾਜੀ ਵੇਚ ਦਿਆਂਗੇ।
ਠੀਕ ਹੈ ਗੱਲ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਗੱਲ। ਇਹ ਦੁੱਧ ਹੋਊਗਾ ਹੁਣ ਦਸ ਕਿਲੋ
ਬਾਈ ਨੌ ਕਿਲੋ ਚੋਨੇ ਆ ਅਸੀਂ, ਆਪਾਂ ਦਸ ਨਹੀਂ ਕਹਿੰਦੇ ਕਿਉਂਕਿ ਬੱਚੇ ਨੂੰ ਪਿਆ ਕੇ, ਜੇ ਬੱਚੇ ਨੂੰ ਨਹੀਂ ਪਿਆਉਣਾ ਉਹ ਵੀਰ ਚਾਹੇ ਗਿਆਰਾਂ ਚੋਲੇ ਚਾਹੇ ਬਾਰਾਂ ਚੋਲੇ, ਕਿਉਂਕਿ ਇੱਧਰ ਦੁੱਧ
ਬੱਚੇ ਨੂੰ ਪਿਆ ਕੇ। ਠੀਕ ਹੈ ਗੱਲ। ਲੈ ਬੱਚੇ ਤੇ ਕਿਹੜੀ ਕੈਮਰਾ ਮਾਰਦੇ ਤਾਂ ਆਈਡੀਆ ਆ ਜੂਗੇ ਕਿੰਨਾ ਕੁ ਦੁੱਧ ਪੀਂਦੀ ਹੋਊਗੀ।
ਆਹ ਦੇਖ ਲੈ ਲੈ
ਸਿੱਧੀ ਗੱਲ ਹੈ, ਵੀ ਬਾਜੂ ਤਾਂ ਹੁਣ ਨੂੰ ਤਾਂ ਨਹੀਂ, ਉਹੀ ਗੱਲ ਆ ਵੀ ਬੱਚਾ ਸੁੱਧ ਜਾਂਦਾ ਜੇ ਦੁੱਧ ਘੱਟ ਪੀਵੇ।
ਨਹੀਂ ਹੋਈ ਗੱਲ, ਆਹ ਦੇਖ ਲੈ ਲੈ ਕੱਟੀ ਦੇ ਪੁੜਾ ਪੁੜਾ ਜਾਣ
ਇਹਦੇ ਹਿਸਾਬ ਨਾਲ ਤਾਂ ਲੱਗਦੀ ਆ ਵੀ ਤਿੰਨ ਕੁ ਕਿਲੋ ਤਾਂ ਇਹ ਦੋ ਡੰਗਾਂ ਦਾ ਪੀਂਦੀ ਹੋਊਗੀ।
ਬਾਈ ਯਾਰ, ਨਹੀਂ ਦਸ ਦਿਨਾਂ ਦਾ ਬੱਚਾ। ਹਾਂ ਬਾਈ ਨਹੀਂ ਵੱਧ ਪੀ ਜਾਂਦੀ ਉਹ ਦੋ ਢਾਈ ਕਿਲੋ ਵਾਂਗੂ, ਐ ਮਤਲਬ ਪੰਜ ਕਿਲੋ ਘੱਟੋ ਘੱਟ ਸਾਢੇ ਚਾਰ ਪੰਜ ਕਿਲੋ ਦੁੱਧ ਪੀਂਦੀ ਆ ਇਹ।
ਠੀਕ ਹੈ ਗੱਲ।
ਆਪਾਂ ਤਾਂ ਹੀ ਨੌ ਕਿਲੋ ਦੱਸਿਆ ਬਾਈ ਯਾਰ, ਆਪਾਂ ਹੁਣ ਇਹਨੂੰ ਵਿਚਾਰੇ ਨੂੰ ਭੁੱਖੀ ਰੱਖ ਕੇ ਹਨਾ ਇਹਦਾ ਸਰਾਫ ਲਈਏ, ਦੁੱਧ ਤੇਰਾਂ ਕਿਲੋ ਦੱਸੀ ਜਾਈਏ, ਉਹਦਾ ਵੀ ਕੀ ਫਾਇਦਾ।
ਠੀਕ ਹੈ। ਠੀਕ ਹੈ ਗੱਲ। ਹਾਂ, ਆਰਡਰ ਕਰੀ ਝੋਟੀ ਦਾ ਕਿਹੜਾ ਹੋਰ ਦਿਖਾ ਦੇ, ਕੈਮਰਾ ਲੈ ਆ ਇਧਰਲੇ ਬੰਨੇ, ਆਰਡਰ ਕਰਾ ਦੇ। ਚੈੱਕ ਆਰਡਰ ਰੱਖਦੀ ਆ ਬਾਈ ਫੁੱਲ ਚੌੜਾ, ਇਹ ਬਟਨ ਵਾਲਾ ਆਰਡਰ ਰੱਖਦੀ ਆ, ਇੱਥੋਂ ਇੱਥੋਂ ਕਰਾ ਦੇ ਚੜਾਈ ਚੈੱਕ।
ਬਾਹਲਾ ਸੋਹਣਾ ਯਾਰ ਵੀਰੇ ਯਾਰ।
ਤੇ ਡੰਗ ਤੇ ਝੋਟੀ ਚੰਗੀ ਬਣਦੀ ਆ, ਤੇ ਇੱਥੋਂ ਦਿਖਾ ਦੇ ਬਟਨ ਵਾਲਾ ਲੇਵਾ ਆ ਗਿਆ।
ਹਟ ਜਾ ਪੁੱਤ ਹਟ ਜਾ।
ਚਵਾਈ ਦੀ ਕਿਵੇਂ ਜੱਗੀ ਇਹ?
ਚਵਾਈ ਵੀ ਓਕੇ ਬਾਈ, ਜਿਵੇਂ ਪੋਲੀ ਜਿਵੇਂ ਬੁੜੀਆਂ ਕੁੜੀਆਂ ਜਿਵੇਂ ਮਰਜ਼ੀ ਧੀ ਭੈਣਾਂ ਜਿਹੜਾ ਮਰਜ਼ੀ ਚੋ।
ਫੋਕੀ ਜਮਾ। ਪੈਸੇ ਕਿੰਨੇ ਲੈ ਲਾਂਗੇ ਇਹਦੇ?
ਬਾਈ ਜੀ ਮੁੱਲ ਨਹੀਂ ਕਰਦੇ ਇਹਦਾ ਆਪਾਂ, ਬਾਈ ਇਹਦਾ ਪਚਾਨਵੇਂ ਹਜ਼ਾਰ ਰੁਪਇਆ ਲੈ ਲਾਂਗੇ
ਫਿਕਸ ਜਿਹਾ ਰੇਟ ਦੱਸ ਦੇ ਜਮੀ। ਪਚਾਨਵੇਂ ਦਾ ਲੈ ਲਾਂਗੇ।
ਬਸ, ਮੁੱਲ ਨਹੀਂ। ਮਤਲਬ ਉਹਦੇ ਚੋਂ ਪੰਜ ਸੌ ਹੱਦ ਕੋਈ ਜ਼ਿਆਦਾ ਮਾਣ ਵਾਲਾ ਦੂਰ ਵਾਲਾ ਵੀਰ ਹੋਇਆ ਤਾਂ ਹਜ਼ਾਰ ਰੁਪਇਆ।
ਹਾਂਜੀ, ਠੀਕ ਹੈ।
ਇੱਕ ਹੱਥ ਬੰਨ ਕੇ ਬੇਨਤੀ ਹੈ ਵੀਰ ਬਣ ਕੇ, ਗਿਆਰਾਂ ਸੌ ਜਾਂ ਬਾਰਾਂ ਸੌ ਛੋੜ ਵਾਲਾ ਵੀ ਫੋਨ ਨਾ ਲਾਇਓ ਇਹਦੇ ਵਾਸਤੇ।
ਠੀਕ ਹੈ ਗੱਲ। ਹਜ਼ਾਰ ਰੁਪਿਆ ਛੋਟ ਕਰਾਂਗੇ ਬਾਈ ਕਹਿੰਦਾ, ਸਿੱਧੀ ਗੱਲ ਹੈ।
ਹਾਂ ਬਸ
ਚੁਰਾਨਵੇਂ ਹਜ਼ਾਰ ਦੀ ਇਹ ਝੋਟੀ ਦੇ ਦਾਂਗੇ।
ਬਸ ਬਸ ਆਪਾਂ ਕੋਈ ਮੁੱਲ ਨਹੀਂ ਹੈਗਾ ਇਹਦਾ। ਮਤਲਬ
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਹਾਂਜੀ, ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ ਬਾਈ ਦਾ ਨੰਬਰ ਹੈ। ਟੌਪ ਕਲਾਸ ਜਾਨਵਰ ਹੁੰਦੇ ਨੇ ਬਾਈ ਕੋਲੇ, ਇਹਨਾਂ ਚੋਂ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ।
ਆਪਣੇ ਕੋਲੇ ਇਹ ਬਹਿੜਾ ਤੋਂ ਬਿਨਾ ਕੱਲ ਨੂੰ ਐ ਮੰਨ ਲਓ ਵੀ ਤੇਰਾਂ ਚੌਦਾਂ ਬਹਿੜਾ ਆਪਣੇ ਕੋਲੇ ਹੋਰ ਆ ਜਾਣਗੀਆਂ, ਉਹ ਬਹਿੜਾਂ ਦੇ ਆਪਾਂ ਇਕੱਠੀਆਂ ਦੀ ਵੀਡੀਓ ਪਾਵਾਂਗੇ, ਇਕੱਠੀਆਂ ਇੱਕੇ ਦਿਨ ਹੀ ਵੇਚਾਂਗੇ ਉਹਨਾਂ ਨੂੰ।
ਹਾਂਜੀ, ਠੀਕ ਹੈ ਗੱਲ। ਤੇ ਬਾਕੀ ਉਹਨਾਂ ਦੀ ਵੀਡੀਓ ਵੀ ਆਊਗੀ ਆਪਣੇ ਚੈਨਲ ਤੇ। ਬਾਕੀ ਜਿਹੜੀਆਂ ਅੱਜ ਬੈੜਾਂ ਦਿਖਾਈਆਂ ਨੇ, ਇੱਕ ਝੋਟੀ ਦਿਖਾਈ ਹੈ, ਆਹ ਦੋ ਤਾਜ਼ੀਆਂ ਸੂਈਆਂ ਨੇ, ਇਹਨਾਂ ਨਾਲ ਵੀ ਵੱਛੀਆਂ ਨੇ ਤੇ ਝੋਟੀ ਨਾਲ ਵੀ ਕੱਟੀ ਹੈ, ਤੇ ਦੋ ਆ ਗਈਆਂ ਗੱਬਣਾ। ਇਹਨਾਂ ਪੰਜੇ ਪਸ਼ੂਆਂ ਚੋਂ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਹਾਂ ਜੀ।
ਧੰਨਵਾਦ ਜੀ।